ਨਹੀਂ ਪਤਾ, ਤੁਸੀਂ ਉਹਨਾਂ ਦੇ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਆਪਾਂ ਇੰਗਲਿਸ਼ ਵੀ ਸਿਖਾ ਲਈ, ਹਿੰਦੀ ਵੀ ਸਿਖਾ ਲਈ, ਪਰ ਆਪਾਂ ਪੰਜਾਬੀ ਨਾਲੋਂ ਕਿਤੇ ਨਾ ਕਿਤੇ ਵਾਂਝੇ ਰਹਿ ਰਹੇ ਹਾਂ।
ਹੁਣ ਤੁਸੀਂ ਕਿਸੇ ਹੋਰ ਸਟੇਟ 'ਚ ਚਲੇ ਜਾਓ, ਉੱਥੇ ਜਿਹੜੀ ਸਟੇਟ ਆ ਉਹਦੇ ਹਿਸਾਬ ਨਾਲ ਭਾਸ਼ਾ ਬੋਲੀ ਜਾਂਦੀ ਆ, ਔਰ ਸਾਡੇ ਇੱਧਰ ਜ਼ਿਆਦਾ ਜ਼ੋਰ ਕਾਹਦੇ ਦਿੱਤਾ ਜਾਂਦਾ? ਹਰੇਕ ਸਕੂਲ ਦੇ ਵਿੱਚ ਹਿੰਦੀ ਬੋਲੋ। ਹਿੰਦੀ ਜਿਹੜੀ ਆ ਸਾਡੀ ਮਾਤ ਭਾਸ਼ਾ ਆ, ਇਹ ਕਿਹਾ ਜਾਂਦਾ ਹੈ, ਠੀਕ ਆ। ਪਰ ਅਸੀਂ ਪੰਜਾਬ ਦੇ ਵਸਨੀਕ ਆ, ਅਸੀਂ ਪੰਜਾਬੀ ਭਾਸ਼ਾ ਜਿਹੜੀ ਆ, ਮਾਤ ਭਾਸ਼ਾ ਜਿਹੜੀ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਦਿੱਤੀ ਆ, ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਲਿਖਿਆ ਗਿਆ ਆ, ਉਹ ਗੁਰਮਤਿ ਭਾਸ਼ਾ, ਉਹ ਪੰਜਾਬੀ ਭਾਸ਼ਾ ਨੂੰ ਛੱਡ ਕੇ ਅਸੀਂ ਜਿਹੜਾ ਆ ਬਾਕੀ ਭਾਸ਼ਾਵਾਂ ਵੱਲ ਧਿਆਨ ਦੇ ਰਹੇ ਆ, ਤੇ ਕਿਤੇ ਨਾ ਕਿਤੇ ਸਾਡੇ ਵੱਲੋਂ ਸਿੱਖੀ ਦਾ ਜਿਹੜਾ
ਸੋ ਤੁਸੀਂ ਬਹੁਤ ਸਾਰੇ ਲੰਗਰ ਹੈ ਜੋ ਸੁਣੇ ਹੋਣਗੇ, ਪਰ ਦਸਤਾਰ ਦਾ ਲੰਗਰ ਕਿਸੇ ਨੇ ਨਹੀਂ ਸੁਣਿਆ ਹੋਣਾ। ਸੋ ਮੇਰੇ ਬਹੁਤ ਸਾਰੇ ਵੀਰਾਂ ਵੱਲੋਂ ਜੋ ਦਸਤਾਰ ਦਾ ਲੰਗਰ ਲਗਾਇਆ ਗਿਆ ਤੇ ਇੱਕ ਵੀਰ ਮੇਰੇ ਨਾਲ ਵੀ ਜੁੜਿਆ ਹੋਇਆ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਵੀਰੇ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਮੈਨੂੰ ਇੱਕ ਗੱਲ ਦੱਸੋ, ਇਹ ਦਸਤਾਰਾਂ ਦਾ ਲੰਗਰ ਕਿਵੇਂ?
ਇਹ ਦਸਤਾਰਾਂ ਦਾ ਲੰਗਰ ਜੀ ਹਰ ਹਰ ਸਾਲ ਹੀ ਹੁੰਦਾ ਹੈ ਇੱਥੇ, ਤੇ ਕੁਝ ਵੀਰ ਜਿਹੜੇ ਆ, ਜਿਵੇਂ ਹਰਭਜਨ ਵੀਰ ਹੋਣੀ ਔਰ ਉਹ ਹਰਪ੍ਰੀਤ ਵੀਰੇ ਹੋਣੀ, ਅਮਨ ਵੀਰੇ ਹੋਣੀ, ਇਹ ਸਾਰੇ ਜਾਣੇ ਵੀਰ ਰਲ ਕੇ ਹਰ ਸਾਲ ਇੱਥੇ ਲੰਗਰ ਲਗਾਉਂਦੇ ਆ, ਔਰ ਦੂਰ ਦੂਰ ਤੋਂ ਜਿਹੜੇ ਦਸਤਾਰ ਕੋਚ ਨੇ ਉਹ ਇੱਥੇ ਸਪੈਸ਼ਲੀ ਪਹੁੰਚਦੇ ਆ ਸੇਵਾ ਕਰਨ ਵਾਸਤੇ, ਔਰ ਫ੍ਰੀ ਦਸਤਾਰਾਂ ਸਜਾਈਆਂ ਜਾਂਦੀਆਂ। ਤੇ ਜਿਹੜੇ ਵੀਰ ਕਟਿੰਗ ਵਾਲੇ ਆ ਔਰ ਪ੍ਰਣ ਕਰਦੇ ਆ ਵੀ ਅਸੀਂ ਕੇਸ ਰੱਖਾਂਗੇ, ਉਹ ਫਿਰ ਇਹ ਦਸਤਾਰ ਉਹਨਾਂ ਨੂੰ ਦਿੰਦੇ ਵੀ ਆ।
ਸੋ ਵੀਰੇ, ਕਿੰਨਾ ਕੁ ਜਿਹੜਾ ਸਕੂਨ ਹੈ ਉਹ ਮਿਲਦਾ ਹੈ ਜਦੋਂ ਆਪਾਂ ਕਿਸੇ, ਦੇਖੋ, ਜਿਹੜਾ ਸਰਦਾਰ ਬੰਦਾ ਹੈ, ਉਹ ਤਾਂ ਦਸਤਾਰ ਬੰਨੂਗਾ ਹੀ, ਪਰ ਜਿਹੜਾ ਤੁਸੀਂ, ਜਿਵੇਂ ਕਿ ਤੁਸੀਂ ਗੱਲ ਕੀਤੀ, ਜਿਨ੍ਹਾਂ ਨੇ ਕੇਸ ਕਤਲ ਕੀਤੇ ਹੋਏ ਨੇ ਜਾਂ ਬਚਪਨ ਤੋਂ ਹੀ ਨਹੀਂ ਰੱਖੇ ਹੋਏ, ਜਦੋਂ ਉਹ ਆਪਣੇ ਸਿਰ ਤੇ ਦਸਤਾਰ ਸਜਾਉਂਦਾ ਹੈ ਜਾਂ ਤੁਹਾਡੇ ਵੱਲੋਂ ਉਹਨਾਂ ਦੇ ਸਿਰ ਤੇ ਜੋ ਦਸਤਾਰ ਸਜਾਈ ਜਾਂਦੀ ਹੈ, ਤੇ ਵੀਰੇ, ਕਿੰਨਾ ਕੁ ਸਕੂਨ ਮਿਲਦਾ ਹੈ?
ਦੇਖੋ ਜੀ, ਮਨ ਨੂੰ ਸਕੂਨ ਤਾਂ ਬਹੁਤ ਮਿਲਦਾ। ਇੱਕ ਸਾਡੀ ਸੇਵਾ ਦੀ ਸੇਵਾ ਹੋ ਜਾਂਦੀ ਆ, ਦੂਜਾ ਵੀ ਇੱਕ ਨਸ਼ੇ ਤੋਂ ਔਰ ਹੋਰ ਬੁਰਾਈਆਂ ਤੋਂ ਬੰਦਾ ਜਿਹੜਾ ਆਪਦੇ ਮਾਈਂਡ ਨੂੰ ਡਾਇਵਰਟ ਕਰਕੇ ਨਾ ਆਪਦਾ ਸਹੀ ਪਾਸੇ ਯੂਟੀਲਾਈਜ਼ ਕਰਦਾ। ਤੁਸੀਂ ਅੱਜ ਦੇਖਦੇ ਹੋ ਵੀ ਕਈ ਹੈ ਨਾ, ਇੱਥੇ ਜਿੰਨੇ ਵੀ ਕੋਚ ਲਗਭਗ ਆਉਂਦੇ ਆ, YouTube ਔਰ Instagram ਦੇ ਉੱਤੇ ਇਸੇ ਕਰਕੇ ਫੇਮਸ ਆ, ਕਿਉਂਕਿ ਇਹ ਦਸਤਾਰਾਂ ਜਿਹੜੀਆਂ ਅਲੱਗ-ਅਲੱਗ ਸਟਾਈਲ ਦੀਆਂ ਬੰਨ੍ਹਦੇ ਆ, ਜਿਸ ਤੋਂ ਪ੍ਰੇਰਿਤ ਹੋ ਕੇ ਅੱਜ ਦੇ ਨੌਜਵਾਨ ਜਿਹੜੇ ਆ ਉਹ ਨਸ਼ਿਆਂ ਨੂੰ ਛੱਡ ਕੇ ਤੇ ਦਸਤਾਰ ਵਾਲੇ ਪਾਸੇ ਆ ਰਹੇ ਆ।
ਵੀਰੇ, ਜੇ ਗੱਲ ਕਰੀਏ, ਬਹੁਤ ਸਾਰੇ ਜਿਹੜੇ ਮੁੰਡੇ ਨੇ, ਸਿੱਖ ਨੌਜਵਾਨਾਂ ਦੀ ਗੱਲ ਕਰਦੀ ਹਾਂ ਮੈਂ, ਬਹੁਤ ਸਾਰੇ ਮੁੰਡੇ ਨੇ ਜਿਹੜੇ ਕਿ ਆਪਣੇ ਕੇਸ ਜੋ ਕਤਲ ਕਰਵਾ ਕੇ ਨਸ਼ਿਆਂ ਦੇ ਵਿੱਚ ਜਾਂ ਹੋਰ ਵੀ ਜੋ ਬਹੁਤ ਸਾਰੇ ਫੈਸ਼ਨ ਚੱਲੇ ਹੋਏ ਨੇ, ਉਹਨਾਂ ਦੇ ਵਿੱਚ ਡੁੱਬਦੇ ਜਾ ਰਹੇ ਨੇ। ਉਹ ਮੇਰੇ ਵੀਰਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਜੀ ਮੇਰੀ ਇਹੀ ਬੇਨਤੀ ਆ ਕਿ ਸਾਡਾ ਸਭ ਤੋਂ ਪਹਿਲਾਂ ਤਾਂ ਇਹ ਗੱਲ ਆ ਵੀ ਸਾਡਾ ਇਤਿਹਾਸ ਦੇਖੋ।
ਕਿੰਨਾ ਵੱਡਾ ਇਤਿਹਾਸ ਆ, ਠੀਕ ਹੈ ਜੀ, ਔਰ ਕਿੰਨੀਆਂ ਸ਼ਹਾਦਤਾਂ ਹੋਈਆਂ ਇੱਥੇ। ਜਿਹੜਾ ਅਸੀਂ ਇੱਕ ਪੇਚ ਵੀ ਬੰਨ੍ਹਦੇ ਆ ਨਾ, ਉਹ ਜੇ ਆਪਾਂ ਧਿਆਨ ਦਈਏ ਤੇ ਇਹ ਖੂਨ ਦੇ ਨਾਲ ਭਿੱਜਾ ਹੋਇਆ, ਠੀਕ ਹੈ ਜੀ। ਇਹ ਪਾਣੀ ਦਾ ਛਿੜਕਾਅ ਨਹੀਂਗਾ, ਇਹ ਉਹਨਾਂ ਦੇ ਖੂਨ ਦਾ ਜਿਹੜਾ ਸਿੰਜਿਆ ਹੋਇਆ ਵਾ, ਤਾਂ ਅਸੀਂ ਇਹ ਦਸਤਾਰਾਂ ਜਿਹੜੀਆਂ ਖੁੱਲ੍ਹੇਆਮ ਬੰਨ੍ਹ ਸਕਦੇ ਹਾਂ। ਨਹੀਂ ਤਾਂ ਪਹਿਲਾਂ ਜਿਹੜੀਆਂ ਇਹ ਰਾਜੇ ਮਹਾਰਾਜੇ ਜਾਂ ਜਿਹੜੀਆਂ ਵੱਡੀਆਂ ਗੱਦੀਆਂ ਤੇ ਬਹਿੰਦੇ ਸੀ, ਉਹੀ ਦਸਤਾਰਾਂ ਸਜਾ ਸਕਦੇ ਸੀ।
ਸੋ ਵੀਰੇ, ਮੈਂ ਇੱਕ ਤੁਹਾਨੂੰ ਇਹ ਵੀ ਮੈਸੇਜ ਤੁਹਾਡੇ ਤੋਂ ਲੈਣਾ ਚਾਹੂੰਗੀ। ਜਿਵੇਂ ਤੁਸੀਂ ਜਾਣਦੇ ਹੋ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਜੋ ਛੋਟੇ ਛੋਟੇ ਬੱਚੇ, ਉਹਨਾਂ ਦੇ ਪੇਰੈਂਟਸ ਜੋ ਦਰਸ਼ਨ ਕਰਨ ਆ ਰਹੇ ਨੇ, ਪਰ ਵੀਰੇ, ਛੋਟੇ ਬੱਚਿਆਂ ਨੂੰ ਬਹੁਤ ਸਾਰੇ ਬੱਚੇ ਇਦਾਂ ਦੇ ਨੇ ਜਿਨ੍ਹਾਂ ਨੂੰ ਇਤਿਹਾਸ ਹੀ ਨਹੀਂ ਪਤਾ। ਸੋ ਅਸੀਂ ਬਹੁਤ ਸਾਰੇ ਬੱਚਿਆਂ ਨਾਲ ਗੱਲ ਵੀ ਕੀਤੀ, ਸਿੱਖਾਂ ਨਾਲ ਵੀ ਗੱਲ ਕੀਤੀ। ਚਲੋ ਛੋਟੇ ਅੱਧੇ ਬੱਚਿਆਂ ਨੂੰ ਇਤਿਹਾਸ ਪਤਾ, ਪਰ ਬਹੁਤ ਸਾਰੇ ਬੱਚੇ ਨੇ ਜੋ ਇਤਿਹਾਸ ਨਹੀਂ ਪਤਾ। ਤੁਸੀਂ ਉਹਨਾਂ ਦੇ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਆਪਾਂ ਇੰਗਲਿਸ਼ ਵੀ ਸਿਖਾ ਲਈ, ਹਿੰਦੀ ਵੀ ਸਿਖਾ ਲਈ, ਪਰ ਆਪਾਂ ਪੰਜਾਬੀ ਨਾਲੋਂ ਕਿਤੇ ਨਾ ਕਿਤੇ ਵਾਂਝੇ ਰਹਿ ਰਹੇ ਹਾਂ।
ਜੀ, ਇਹ ਤਾਂ ਗੱਲ ਬਿਲਕੁਲ ਸਹੀ ਆ, ਕਿਉਂਕਿ ਆਪਾਂ ਜੇ ਪੰਜਾਬ 'ਚ ਰਹਿੰਦੇ, ਹੁਣ ਤੁਸੀਂ ਕਿਸੇ ਹੋਰ ਸਟੇਟ 'ਚ ਚਲੇ ਜਾਓ, ਉੱਥੇ ਜਿਹੜੀ ਸਟੇਟ ਆ ਉਹਦੇ ਹਿਸਾਬ ਨਾਲ ਭਾਸ਼ਾ ਬੋਲੀ ਜਾਂਦੀ ਆ। ਔਰ ਸਾਡੇ ਇੱਧਰ ਜ਼ਿਆਦਾ ਜ਼ੋਰ ਕਾਹਦੇ ਦਿੱਤਾ ਜਾਂਦਾ? ਹਰੇਕ ਸਕੂਲ ਦੇ ਵਿੱਚ ਹਿੰਦੀ ਬੋਲੋ। ਹਿੰਦੀ ਜਿਹੜੀ ਆ ਸਾਡੀ ਮਾਤ ਭਾਸ਼ਾ ਆ, ਇਹ ਕਿਹਾ ਜਾਂਦਾ ਹੈ, ਠੀਕ ਆ। ਪਰ ਅਸੀਂ ਪੰਜਾਬ ਦੇ ਵਸਨੀਕ ਆ, ਅਸੀਂ ਪੰਜਾਬੀ ਜੇ ਆਪਸ ਵਿੱਚ ਨਹੀਂ ਬੋਲ ਸਕਦੇ ਜਾਂ ਆਪਦੇ, ਅੱਜ ਵੀ ਹੁਣ ਮੈਨੂੰ ਇੱਕ ਬੱਚਾ ਮਿਲਿਆ, ਉਹ ਹੈ ਸਿੱਖ, ਠੀਕ ਆ, ਗੱਲ ਕਰ ਰਿਹਾ ਉਹ ਹਿੰਦੀ ਦੇ ਵਿੱਚ। ਗੱਲ ਅਸੀਂ ਇਹ ਨਹੀਂ ਕਹਿੰਦੇ ਵੀ ਉਹ ਕਿਸੇ ਭਾਸ਼ਾ ਦੇ ਵਿੱਚ ਕਿਉਂ ਬੋਲਦਾ, ਵੀ ਕਿਸੇ ਦੂਜੀ ਭਾਸ਼ਾ 'ਚ ਕਿਉਂ ਬੋਲਦਾ, ਪਰ ਅਸੀਂ ਆਪਦੀ ਪੰਜਾਬੀ ਭਾਸ਼ਾ ਜਿਹੜੀ ਆ, ਮਾਤ ਭਾਸ਼ਾ ਜਿਹੜੀ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਦਿੱਤੀ ਆ, ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਲਿਖਿਆ ਗਿਆ ਆ, ਉਹ ਗੁਰਮਤਿ ਭਾਸ਼ਾ, ਉਹ ਪੰਜਾਬੀ ਭਾਸ਼ਾ ਨੂੰ ਛੱਡ ਕੇ ਅਸੀਂ ਜਿਹੜਾ ਆ ਬਾਕੀ ਭਾਸ਼ਾਵਾਂ ਵੱਲ ਧਿਆਨ ਦੇ ਰਹੇ ਹਾਂ ਤੇ ਕਿਤੇ ਨਾ ਕਿਤੇ ਸਾਡੇ ਵੱਲੋਂ ਸਿੱਖੀ ਦਾ ਜਿਹੜਾ ਘਾਣ ਕੀਤਾ ਜਾ ਰਿਹਾ।
ਬਹੁਤ ਸਾਰੇ ਸਕੂਲ ਵੀ ਇਦਾਂ ਦੇ ਨੇ ਜਿੱਥੇ ਕਿ ਪੰਜਾਬੀ ਭਾਸ਼ਾ ਦੇ ਉੱਤੇ ਜੋ ਰੋਕ ਲਗਾਈ ਗਈ ਹੈ, ਉਹਨਾਂ ਸਕੂਲਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਜਿਹੜੀ ਮਾਂ ਬੋਲੀ ਹੈ, ਜੇ ਉਹੀ ਬੰਦ ਕਰਵਾ ਦਿੱਤੀ ਜਾਵੇ ਤੇ ਬੱਚਾ ਸਿੱਖਿਆ ਕਿੱਥੋਂ ਪ੍ਰਾਪਤ ਕਰੂਗਾ?
ਦੇਖੋ ਜੀ, ਜੇ ਸਕੂਲ ਦੇ ਵਿੱਚ ਆਪਾਂ ਬਾਕੀ ਭਾਸ਼ਾਵਾਂ ਪੜ੍ਹਾਉਂਦੇ ਆ, ਠੀਕ ਹੈ ਜੀ, ਪੰਜਾਬੀ ਜਿਹੜੀ ਆ ਇੱਥੋਂ ਦੀ, ਆਪਾਂ ਪੰਜਾਬ ਦੇ ਵਿੱਚ ਮੋਸਟਲੀ ਪੰਜਾਬੀ ਹੀ ਬੋਲਦੇ ਆ, ਪੰਜਾਬੀ ਪੜ੍ਹਾਉਣੀ ਜ਼ਰੂਰੀ ਆ, ਲਾਜ਼ਮੀ ਆ। ਹੁਣ ਇੱਕ ਸਿੱਖਿਆ ਦੇ ਵਿੱਚ ਜੇ ਤੁਸੀਂ ਇੱਦਾਂ ਕਰੋਗੇ ਵੀ ਹਾਂ ਕਿਸੇ ਚੀਜ਼ ਤੋਂ ਇੱਕ ਬੱਚੇ ਨੂੰ ਵਾਂਝੇ ਰੱਖਿਆ ਜਾਊਗਾ, ਤਾਂ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਉਹ ਉੱਥੇ ਜਿਹੜਾ ਸਕੂਲ ਆ ਇੱਕ ਸਹੀ ਤਰੀਕੇ ਦੇ ਨਾਲ ਐਜੂਕੇਸ਼ਨ ਦੇ ਰਿਹਾ ਹੈ? ਉਹ ਤਾਂ ਬੱਚੇ ਨੂੰ ਤੁਸੀਂ ਇੱਕ ਕੱਟੜਵਾਦੀ ਬਣਾ ਰਹੇ ਆ ਜਾਂ ਉਹਨੂੰ ਗਲਤ ਪਾਸੇ ਜਾਂ ਉਹਨੂੰ ਇੱਕ ਉਹਦੇ ਮਾਈਂਡ 'ਚ ਨਾ ਨੈਗੇਟਿਵਿਟੀ ਭਰਦੇ ਪਏ ਆ।
ਪਿੱਛੇ ਜਿਹੇ ਇੱਕ ਖਬਰ ਵੀ ਆਈ ਸੀ ਕਿ ਜਿਹੜੇ ਸਰਦਾਰ ਬੱਚੇ ਸੀ, ਅੰਮ੍ਰਿਤ ਛਕੇ ਹੋਏ ਸੀ, ਉਹਨਾਂ ਤੋਂ ਸਕੂਲ ਵਾਲਿਆਂ ਨੇ ਕੜੇ ਤੱਕ ਲੁਹਾ ਦਿੱਤੇ ਗਏ। ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹਨਾਂ ਨੂੰ ਤਾਂ ਇਹੀ ਹੈ ਜੀ ਵੀ ਹੁਣ ਤੁਸੀਂ ਚਾਹੇ ਜੋ ਮਰਜ਼ੀ ਕਰ ਲਓ, ਠੀਕ ਹੈ ਜੀ, ਤੁਸੀਂ ਸਿੱਖੀ ਦੇ ਪ੍ਰਤੀ ਆਪਦੀ ਨਫ਼ਰਤ ਸ਼ਰੇਆਮ ਦਿਖਾ ਰਹੇ ਹੋ, ਠੀਕ ਆ, ਜੋ ਕਿ ਬਿਲਕੁਲ ਗਲਤ ਗੱਲ। ਸਾਡਾ ਕਿਸੇ ਦੇ ਨਾਲ ਕੋਈ ਵੈਰ ਵਿਰੋਧ ਨਹੀਂਗਾ, ਨਾ ਹੀ ਸਾਡੇ ਗੁਰੂ ਸਾਹਿਬਾਨਾਂ ਦਾ ਸੀਗਾ। ਪਰ ਗੱਲ ਇਹ ਆ ਵੀ ਉਹ ਇੱਕ ਕਹਿ ਲਓ ਵੀ ਧੱਕੇ ਦੇ ਨਾਲ ਹਨਾ ਆਪਾਂ ਕਿਸੇ ਨੂੰ ਮਜਬੂਰ ਕਰਨਾ ਵੀ ਹਾਂ ਨਹੀਂ ਤੂੰ ਸਿੱਖ ਨਹੀਂ, ਤੂੰ ਸਾਡੇ ਵਿੱਚੋਂ ਹੀ ਨਿਕਲਿਆ, ਤੁਹਾਡੀ ਕਮਿਊਨਿਟੀ ਵੱਖਰੀ ਨਹੀਂ ਗੀ, ਤੁਸੀਂ ਸਾਡੇ ਚੋਂ ਹੀ ਨਿਕਲੇ ਆ। ਮਤਲਬ ਉਹਦੇ ਪ੍ਰਤੀ ਨਾ ਇੱਕ ਉਸ ਬੱਚੇ ਦੇ ਵਿੱਚ ਆਪਾਂ ਨੈਗੇਟਿਵਿਟੀ ਭਰਦੇ ਪਏ ਆ, ਠੀਕ ਆ, ਔਰ ਉਸ ਸਮਾਜ ਦੀ ਸਿਰਜਣਾ ਕਰਦੇ ਪਏ ਆ ਜਿਹੜੀ ਕਿ ਆਉਣ ਵਾਲੇ ਸਮੇਂ ਵਾਸਤੇ ਬਹੁਤ ਖਤਰਨਾਕ ਹੈ।
ਸੋ ਬਹੁਤ ਸੋਹਣੇ ਮੈਸੇਜ ਜੋ ਮੇਰੇ ਵੀਰ, ਵੱਡੇ ਵੀਰ ਨੇ ਦਿੱਤੇ ਨੇ। ਸੋ ਇਦਾਂ ਹੀ ਅਸੀਂ ਵੀਰੇ ਫਿਰ ਤੋਂ ਇੱਕ ਵਾਰੀ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਦਾਂ ਹੀ ਅਸੀਂ ਹੋਰ ਤੁਹਾਨੂੰ ਦਸਤਾਰ ਸਜਾਉਣ ਵਾਲੇ ਜੋ ਸੋਹਣੇ ਸੋਹਣੇ ਮੇਰੇ ਵੀਰ ਨੇ, ਮੇਰੇ ਤੋਂ ਛੋਟੇ, ਮੇਰੇ ਤੋਂ ਵੱਡੇ, ਸਾਰਿਆਂ ਨਾਲ ਮਿਲਾਉਂਦੇ ਰਵਾਂਗੇ। ਸੋ ਜੁੜੇ ਰਹੋ ਪੰਜਾਬੀ ਨਿਊਜ਼ NRI ਦੇ ਨਾਲ।